ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਆਪਣਾ ਹੈਗਾ ਜੀ ਰੋਮ ਜਾਣ ਦਾ ਪ੍ਰੋਗਰਾਮ ਬਾਈ ਟ੍ਰੇਨ। ਤੇ ਅੱਜ ਸਾਡਾ ਸਬੱਬ ਜਿਹਾ ਬਣਦਾ, ਮੈਂ ਰੋਮ ਘੁੰਮ ਕੇ ਆਉਂਦੇ ਆ। ਕੰਮ ਕਾਰ ਸਾਰੇ ਆਪਾਂ ਲਗਭਗ ਨਿਬੜੇ ਹੋਏ ਨੇ ਤੇ ਗੱਡੀ ਆਪਾਂ ਨੇ ਆਪਣੀ ਰਾਤੀ ਪਾਰਕਿੰਗ ਦੇ ਵਿੱਚ, ਆਪਣੇ ਸ਼ਹਿਰ ਦਾ ਜਿਹੜਾ ਰੇਲਵੇ ਸਟੇਸ਼ਨ ਹੈ ਉਹਦੇ ਕੋਲ ਬਹੁਤ ਤਕੜੀ ਪਾਰਕਿੰਗ ਲਗਭਗ ਹਰੇਕ ਕੋਲੇ ਹੁੰਦੀ ਆ, ਤੇ ਉੱਥੇ ਆਪਾਂ ਲਾਤੀ ਆ ਤੇ ਆਪਾਂ ਹੁਣ ਚੱਲਦੇ ਆ ਰੋਮ ਵੱਲ ਨੂੰ। ਧੁੱਪ ਤੋਂ ਛਤਰੀ ਇੱਧਰ ਦੇਖੋ ਲੈ ਲਈ, ਛਤਰੀ ਧੁੱਪ ਤੋਂ ਲੈ ਲਈ ਆ।
ਧੁੱਪ ਹੈ ਹੀ ਬਹੁਤ ਅੱਜ, ਬਹੁਤ ਧੁੱਪ ਹੈ ਅੱਜ।
ਹੈ ਸਹੀ ਗੱਲ ਹੈ ਮਿੱਤਰੋ, ਬਹੁਤ ਜ਼ਿਆਦਾ ਗਰਮੀ ਆ। ਤੁਸੀਂ ਨਾ ਤੁਹਾਨੂੰ ਮੈਂ ਸੂਰਜ ਦੇ ਦਰਸ਼ਨ ਕਰਵਾਏ ਜਾਂ ਦੇਖੋ ਉਧਰ ਅਸਮਾਨ ਦੇ ਵਿੱਚ ਬਹੁਤ ਗਰਮੀ ਆ। ਤੇ ਬਾਕੀ ਨਾ ਜਿਹੜੀ ਆਪਣੀ ਆਹ ਵਾਲੀ ਪਾਰਕਿੰਗ ਹੈ ਤੁਹਾਨੂੰ ਇਹ ਵੀ ਦਿਖਾ ਦਿੰਦਾ ਮੈਂ ਵੀ ਕਿੰਨੀਆਂ ਗੱਡੀਆਂ ਖੜੀਆਂ। ਦੇਖੋ ਇੱਧਰ ਸਾਰੀ ਲਾਈਨ ਭਰੀ ਪਈ ਆ ਪਾਰਕਿੰਗ ਦੇ ਨਾਲ। ਸਾਨੂੰ ਇਹ ਵੀ ਨਹੀਂ ਪਤਾ ਵੀ ਟ੍ਰੇਨ ਇੱਥੋਂ ਚੱਲਣੀ ਕਿੰਨੇ ਕੁ ਵਜੇ ਆ। ਅਸੀਂ ਆਪਣੇ ਸਬੱਬ ਜਿਹੇ ਨਾਲੇ ਆ ਗਏ ਆ ਤੇ ਮੈਂ ਤਾਂ ਕਾਹਲੀ ਕਾਹਲੀ ਨਹਾ ਧੋ ਕੇ ਚਾਹ ਵੀ ਨਹੀਂ ਪੀਤੀ ਹੈਗੀ। ਤੇ ਇੱਥੇ ਬਾਹਰ ਹੈ, ਬਾਹਰ ਤੇ ਨਾਲੇ ਆਪਾਂ ਲੈਂਦੇ ਆ ਦੋ ਟਿਕਟਾਂ, ਕਹਿੰਦੇ ਦੋ ਟਿਕਟਾਂ ਲੈ ਲਈ, ਜਿੱਥੇ ਚੱਲੇਂਗੇ ਚੱਲੂਗੀ ਨਾਲ ਤੇਰੇ। <laughs> ਦੋ ਟਿਕਟਾਂ ਦੋ ਲੈ ਲਈ। ਇੱਥੋਂ ਬਾਹਰ ਤੋਂ ਨਾਲ ਚਾਹ ਪੀਣੀ ਆ, ਨਾਲੇ ਦੋ ਟਿਕਟਾਂ ਲੈਂਦੇ ਆ ਤੇ ਫਿਰ ਆਪਾਂ ਕਰਦੇ ਆ ਆਪਣਾ ਅੱਜ ਦਾ ਜਿਹੜਾ ਟ੍ਰੇਨ ਦਾ ਸਫ਼ਰ ਤੁਹਾਡੇ ਨਾਲ ਸ਼ੇਅਰ। ਤਾਂ ਵੀ ਕਫੇ ਦਾ ਮਿੱਤਰੋ ਕੱਲੀ ਆਪਾਂ ਹੀ ਛਕਿਆ, ਕਿਸੇ ਉਹਨਾਂ ਦੇ ਘਰੇ ਆਪਣਾ ਚਾਹ ਪਾਣੀ ਛਕ ਕੇ ਆਈ ਹੈ ਘਰੇ, ਮੈਂ ਨਹੀਂ ਕੁਝ ਪੀਤਾ ਹੈਗਾ। ਫਟਾਫਟ ਚਾਹ, ਇਹ ਟਿਕਟਾਂ ਪੰਚ ਕਰਨੀਆਂ। ਜੇ ਟਿਕਟਾਂ ਮਿੱਤਰੋ ਆਪਾਂ ਤਾਂ ਬਾਕੀ ਤੋਂ ਲੈਂਦੇ ਆ ਨਾ, ਇਹ ਟਿਕਟਾਂ ਪੰਚ ਕੀਤੀਆਂ ਜਾਂਦੀਆਂ ਤੇ ਆਪਾਂ ਮਸ਼ੀਨ ਤੋਂ ਕੱਢੀਆਂ ਹੋਣ ਤਾਂ ਉਹਦੀ ਪੰਚ ਕਰਨ ਦੀ ਕੋਈ ਲੋੜ ਨਹੀਂ ਹੁੰਦੀ ਹੈਗੀ। ਆਹ ਵਾਲੀ ਮਸ਼ੀਨ ਤੋਂ ਹੁੰਦੀਆਂ ਨੇ ਟਿਕਟਾਂ ਮਿੱਤਰੋ ਪੰਚ। ਇਸ ਤਰ੍ਹਾਂ ਪਾਈ ਗੱਲ ਆਹ ਨਿਸ਼ਾਨ ਬਣਿਆ ਵਾ ਤੇ ਇਹਨੂੰ ਇਦਾਂ ਇਸਮੇਂ ਐਸੇ ਕਰਕੇ ਆ ਵੀ ਗੱਲ ਇਧਰ ਪਾਸੇ ਇਹ ਇੱਥੋਂ। ਚਲੋ ਬਈ, ਸਤਨਾਮ ਸੱਚਾ ਪਾਤਸ਼ਾਹ। ਟ੍ਰੇਨ ਮਿੱਤਰੋ ਆਪਣੀ ਲੰਘ ਆ, ਲੈ ਬਈ ਚਾਹ ਪੀਂਦੇ ਪੀਂਦੇ ਟ੍ਰੇਨ ਲੰਘੀ, ਕੰਮ ਉਹੀ ਹੋ ਗਿਆ। ਹੁਣ ਅਗਲੀ ਆਊਗੀ 5-7 ਮਿੰਟ ਤੱਕ ਆਊਗੀ। ਦੇਖੋ ਆਹ ਤਾਂ ਟ੍ਰੇਨ ਚੱਲੀ ਆਪਣੀ। ਇੱਦਾਂ ਦੇ ਕੁਝ ਟ੍ਰੇਨਾਂ ਹੁੰਦੀਆਂ ਇੱਥੇ ਦੇਖੋ। ਟ੍ਰੇਨਾਂ ਦੀ, ਬੱਸਾਂ ਦੀ ਸਰਵਿਸ ਮਿੱਤਰੋ ਬਹੁਤ ਜ਼ਿਆਦਾ ਇੱਥੇ। ਜਿਹੜਾ ਨਾ ਆਪਣਾ ਕੋਲ ਏਅਰਪੋਰਟ ਹੈ, ਫਿਮਚੀਨੋ ਏਅਰਪੋਰਟ ਹੈ, ਸਭ ਤੋਂ ਵੱਡਾ ਏਅਰਪੋਰਟ ਹੈ। ਉੱਥੇ ਇੱਕ ਇੱਕ ਮਿੰਟ ਦੇ ਵਿੱਚ ਮਤਲਬ ਜਹਾਜ਼ ਦੀ ਲੈਂਡਿੰਗ ਵੀ ਹੁੰਦੀ ਆ ਤੇ ਜਹਾਜ਼ ਤੋਂ ਉੱਡਦੇ ਵੀ ਆ। ਤੇ ਜੇ ਆਪਾਂ ਟ੍ਰੇਨਾਂ ਦੀ ਗੱਲ ਕਰੀਏ ਤਾਂ ਇੱਥੇ 10-10 15-15 ਮਿੰਟਾਂ ਬਾਅਦ ਜਿਹੜੀ ਆਪਣੇ ਸ਼ਹਿਰ ਤੋਂ ਟ੍ਰੇਨ ਚੱਲਦੀ ਆ ਤੇ ਉਹ ਇੱਥੋਂ 10-10 15-15 ਮਿੰਟਾਂ ਬਾਅਦ ਚੱਲਦੀ ਆ ਤੇ ਸਾਰੀ ਰਾਤ ਚੱਲੀ ਜਾਂਦੀ ਹੈ, 24 ਘੰਟੇ ਚੱਲਦੀ ਆ। ਤੇ ਜੇ ਬੱਸਾਂ ਦੀ ਗੱਲ ਕਰੀਏ ਤਾਂ ਬੱਸਾਂ ਵੀ ਇੱਦਾਂ ਹੀ ਚੱਲਦੀਆਂ, ਮਤਲਬ 24 ਘੰਟੇ ਸਰਵਿਸ ਹੈ। ਰਾਤ ਨੂੰ ਥੋੜ੍ਹੀ ਸਰਵਿਸ ਘਟਾ ਜ਼ਰੂਰ ਦਿੱਤੀ ਜਾਂਦੀ ਆ, ਇੱਕ ਅੱਧੀ ਵਿੱਚੋਂ ਮਿਸ ਕਰ ਦਿੰਦੇ ਆ, ਪਰ ਚੱਲੀ ਜਾਂਦੀ 24 ਘੰਟੇ ਬੱਸਾਂ ਦੀ ਸਰਵਿਸ ਐਨ ਫੁੱਲ ਕੰਪਲੀਟ ਆਪਣੇ ਸ਼ਹਿਰ ਦੇ ਵਿੱਚ। ਇਹ ਗੱਲ ਦਾ ਯਾਰ ਬਹੁਤ ਫਾਇਦਾ ਇਸ ਕਰਕੇ ਇਹ ਜਿਹੜਾ ਦੇਸ਼ ਹੈ ਨਾ ਇਹ ਥੋੜ੍ਹਾ ਜਿਹਾ ਐਡਵਾਂਸ ਹੈ। ਲਈ ਮਾਤਾ ਮਿਲੀ, ਮਾਤਾ ਕਹਿੰਦੀ ਮੇਰੀ ਇੱਕ ਫੋਟੋ ਖਿੱਚੀ ਸੈਲਫੀ, ਮੈਂ ਆਪਣੇ ਕਹਿੰਦੀ ਮੁੰਡੇ ਨੂੰ ਭੇਜਣੀ ਆ।
Dimmi come si sta bene qua. Va bene così?
Sì, così va bene ਮਾਤਾ। E eccolo, ti piace, vedi un po'?
Mi piace sì perché l'avrei. Oh, come è fatta bene, grazie bello. Mo gliela mando subito.
<laughs> Mandi subito.
Grazie bello.
Ciao ciao. ਕਹਿੰਦੀ ਮੈਨੂੰ ਕੱਲੀ ਸੈਲਫੀ ਖਿੱਚਣੀ ਆਉਂਦੀ ਹੈ, ਮੈਂ ਕਦੇ ਪੂਰੀ ਫੋਟੋ ਖਿੱਚੀ ਨਹੀਂ ਹੈਗੀ। ਕਹਿੰਦੀ ਮੁੰਡੇ ਫੋਨ ਕੀਤਾ, ਮੈਂ ਤੈਨੂੰ ਮਿਲਣ ਵਾਸਤੇ ਆ ਰਹੀ ਹਾਂ। ਕਹਿੰਦੀ ਮੁੰਡਾ ਕਹਿੰਦਾ ਮੈਨੂੰ ਫੋਟੋ ਖਿੱਚ ਕੇ ਭੇਜ ਆਪਣੀ ਵੀ ਤੇ ਤੂੰ ਕਿੰਨੀ ਕੁ ਤਿਆਰ ਹੋਈ ਵੀ ਹੈ, ਕਿੰਨੀ ਐਕਸਾਈਟਮੈਂਟ ਹੈ।
ਅੱਛਾ।
ਕਹਿੰਦੀ ਮੈਨੂੰ ਪਹਿਲਾਂ ਹੀ ਦੇਖਣਾ ਚਾਹੁੰਦਾ। ਕਹਿੰਦੀ ਮੈਂ ਕਹਿੰਦਾ ਤੈਨੂੰ ਸਰਪ੍ਰਾਈਜ਼ ਦਊਂਗੀ ਆ ਕੇ ਮੈਂ ਉੱਥੇ ਮੈਂ।
ਹਾਂਜੀ।
ਤੇ ਕਹਿੰਦਾ ਨਹੀਂ, ਮੈਨੂੰ ਫੋਟੋ ਖਿੱਚ ਕੇ ਭੇਜ ਪਹਿਲਾਂ। ਦੇਖ ਲੈ ਵੀ ਇੰਨਾ ਜ਼ਿਆਦਾ ਯਾਰ ਹੁੰਦਾ ਮਾਂ ਪਿਓ ਨੂੰ ਬੱਚਿਆਂ ਦਾ ਤੇ ਬੱਚਿਆਂ ਨੂੰ ਮਾਂ ਪਿਓ ਦਾ। ਤੇ ਦੇਖ ਲੈ ਮਾਤਾ ਖੁਸ਼ ਹੋ ਗਈ ਫੋਟੋ ਖਿਚਾ ਕੇ, ਫੋਟੋ ਜਦੋਂ ਸੈਂਡ ਕਰਤੀ ਉਹਨੇ ਮਿੰਟੋ ਮਿੰਟੀ ਉਹਨੇ।
ਦੇਖ ਲਾ।
ਤੇ ਬਾਕੀ ਮਿੱਤਰੋ ਟ੍ਰੇਨ ਹੁਣ ਆਪਣੀ 5 ਮਿੰਟ ਤੱਕ ਆ ਜਾਣੀ ਹੈ ਤੇ ਲੋਕ ਇੱਧਰ ਲੱਗੇ ਜਮ੍ਹਾਂ ਹੋਣ ਵਾਸਤੇ ਉਰਲੇ ਪਾਸੇ ਪਲੇਟਫਾਰਮ ਦੇ ਉੱਤੇ। ਤੇ ਇੱਧਰੋਂ ਰੋਮ ਨੂੰ ਜਾਣੀ ਹੈ ਤੇ ਉਧਰ ਪਾਸੇ ਆ ਦੇਖੋ ਦੋ ਟਰੈਕ ਹੈ ਨਾ, ਇੱਧਰੋਂ ਆਪਣੀ ਵਿਤਰਬੋ ਵੱਲ ਤੇ ਆਉਣੀ ਹੈ ਤੇ ਰੋਮ ਨੂੰ ਜਾਣੀ ਹੈ, ਤੇ ਇੱਧਰੋਂ ਰੋਮ ਤੋਂ ਆਉਣੀ ਹੈ ਤੇ ਇੱਧਰ ਵਿਤਰਬੋ ਨੂੰ, ਚਿਸਾਨਾ ਨੂੰ, ਇੱਧਰ ਜਿਹੜਾ ਸ਼ਹਿਰ ਉਧਰ ਨੂੰ ਜਾਣੀ ਹੈ। ਦੋਨੇ ਪਾਸੇ ਟ੍ਰੇਨਾਂ ਹੁਣ ਆਉਣੇ ਵਾਲੀਆਂ ਹੀ ਆ। ਹਾਲੇ ਤਾਂ ਆਪਾਂ ਨੂੰ 5 ਮਿੰਟ ਹੋਏ ਆ ਉਰੇ ਪਹੁੰਚੇ, ਤਾਂ ਹੁਣੇ ਬੋਤਲ ਪਾਣੀ ਹੋਰ ਵੀ ਇੰਨੀ ਸਿਆ ਲੱਗਣ ਲੱਗੀ। ਹਾਲੇ ਸਾਰਾ ਦਿਨ ਪਿਆ ਹੈ। ਇਹਦਾ ਪਾਣੀ ਤਾਂ ਜਾਂਦੇ ਮੁੱਕ ਜਾਣਾ ਫਿਰ।
ਹਾਂਜੀ ਹਾਂਜੀ, ਗਰਮੀ ਬਹੁਤ ਹੈ ਜੀ।
ਠੀਕ ਹੋ ਗਿਆ।
ਹਾਂਜੀ।
ਐਂ ਦੇ ਵੀ ਐ ਘੁੱਟ ਜਾਂਦੇ ਜੇ ਤਾਂ ਪਿੱਛੇ ਨਿਕਲੇ ਤਾਂ ਮਤਲਬ
ਹਾਂਜੀ, ਬਸ ਬਸ ਜੀ, ਤੁਸੀਂ ਇੱਥੇ ਨਾ ਛੱਡ ਦਿਓ ਜੀ ਇਹਨੂੰ। ਸਹੀ ਹੈ ਜੀ।
ਲੈ ਵੀ ਹੋ ਆ ਗਈ ਮਿੱਤਰੋ ਆਪਣੀ ਟ੍ਰੇਨ। ਇੱਥੇ ਟ੍ਰੇਨਾਂ ਮਿਸ ਬਹੁਤ ਘੱਟ ਹੁੰਦੀਆਂ, ਜੇ ਹੁੰਦੀਆਂ ਕੋਈ ਸ਼ੋਪਰ ਸ਼ੁਪਰ ਹੋਵੇ ਤਾਂ ਭਾਵੇਂ ਮਿਸ ਹੋ ਜਾਣ, ਨਹੀਂ ਇਹਨਾਂ ਦਾ ਟਾਈਮ ਐਨ ਬਿਲਕੁਲ ਫਿਕਸ ਹੁੰਦਾ ਹੈ ਟ੍ਰੇਨਾਂ ਦਾ। ਜੇ ਕਿਤੇ ਸ਼ੋਪਰ ਹੋਵੇ, ਕੋਈ ਹੜਤਾਲ ਹੋਵੇ, ਕੋਈ ਐਦੀ ਗੱਲਬਾਤ ਹੋਵੇ, ਉਦੋਂ ਫਿਰ ਭਾਵੇਂ ਸਾਰਾ ਸਾਰਾ ਦਿਨ ਵੀ ਨਾ ਆਉਣ, ਗੱਲ ਹੋਰ ਹੋ ਜਾਂਦੀ ਆ। ਪਰ ਜਦੋਂ ਕੋਈ ਸਾਰਾ ਕੁਝ ਓਕੇ ਆ ਫੇਰ ਨਹੀਂ ਇਹ ਜਮੇ ਲੇਟ ਕਰਦੇ, ਫਿਰ ਤਾਂ ਐਨ ਸਮੇਂ ਦੇ ਉੱਤੇ ਪਹੁੰਚਦੀਆਂ ਟ੍ਰੇਨਾਂ। ਚਲੋ ਜੀ, ਉਹ ਤੇਰਾ ਭਲਾ ਹੈ, ਅੰਦਰ ਮੇਰੇ ਤੋਂ ਏਸੀ ਚੱਲਦਾ ਟ੍ਰੇਨ ਦੇ ਵਿੱਚ, ਐਨ ਵਧੀਆ ਬਣਿਆ ਹੋਇਆ ਕੰਮ।
ਤੁਸੀਂ ਉੱਧਰ।
ਉਧਰ ਹੈ ਬੰਦ ਪਿੱਛੇ, ਉੱਥੇ ਬਹਿੰਦੇ ਆ। ਆਹ ਦੇਖੋ ਇੱਥੇ ਬਹਿੰਦੇ, ਸੀਟਾਂ ਦੇਖੋ ਮਿੱਤਰੋ, ਦੋ ਗ੍ਰੀਨ ਕਲਰ ਦੀਆਂ ਤੇ ਉਧਰ ਗ੍ਰੀਨ ਤੇ ਰੈੱਡ, ਤੇ ਇੱਧਰ ਗ੍ਰੀਨ ਤੇ ਇਹ ਕਿਹੜੀ ਆ?
ਰੈੱਡ, ਮੈਰੂਨ।
ਇਹ ਮੈਰੂਨ ਤੇ ਰੈੱਡ। ਤੇ ਆਪਾਂ ਇੱਥੇ ਬੈਠ ਕੇ ਚੱਲਦੇ ਆ ਤੇ ਨਾਲ ਡਸਟਬਿਨ ਵੀ ਹੁੰਦਾ ਇਹਦੇ ਵਿੱਚ ਡਸਟਬਿਨ, ਤੇ ਜੇ ਸ਼ਟਰ ਥੱਲੇ ਕਰਨਾ ਤਾਂ ਸ਼ਟਰ ਥੱਲੇ ਵੀ ਹੋ ਜਾਂਦਾ। ਤੇ ਆਹ ਨਹੀਂ ਖੁੱਲਦੀ ਉੱਪਰ ਕੋਈ ਸਾਰੀ, ਇਹ ਹੈਗੀ ਆ ਏਅਰ ਕੰਡੀਸ਼ਨਰ। ਲੋ ਮਿੱਤਰੋ ਦੇਖੋ ਇਧਰੋਂ ਟੀਟੀ ਭਾਈ ਜੀ ਵੀ ਆ ਗਏ ਨੇ ਟਿਕਟਾਂ ਚੈੱਕ ਕਰਨ ਵਾਸਤੇ। ਟਸ਼ਮਾ ਤੇ ਦੋਨੋਂ ਟਿਕਟਾਂ ਚੈੱਕ ਕਰਾ ਦੇ। ਹੁਣ ਤਾਂ ਇਹਨਾਂ ਮਾਮੇ ਦੇ ਕੇ ਡਰ ਜਿਹਾ ਲੱਗਦਾ ਮੈਨੂੰ। ਆਪਾਂ ਮੇਰੇ ਤੋਂ ਟ੍ਰੇਨ ਤੋਂ ਬਾਹਰ ਨਿਕਲੇ ਆਏ ਆ, ਇੱਥੋਂ ਆਪਾਂ ਚੇਂਜ ਕਰਨੀ ਆ। ਜਿਹੜੀ ਆਪਣੇ ਸ਼ਹਿਰ ਤੋਂ ਟ੍ਰੇਨ ਆਉਂਦੀ ਹੈ ਨਾ, ਉਹ ਸਿਰਫ ਆਉਂਦੀ ਆ ਮਲਾਰ ਰੂਟ ਤੇ ਆਉਂਦੀ ਆ। ਇੱਥੋਂ ਆਪਾਂ ਨੇ ਲੈਣੀ ਹੈ ਮੈਟਰੋ, ਤੇ ਮੈਟਰੋ ਹੈਗੀ ਆ ਏ। ਇੱਥੋਂ ਮੈਟਰੋ ਏ ਲੈ ਕੇ ਫਿਰ ਚੱਲਦੇ ਆਪਾਂ ਰੋਮ ਸੈਂਟਰ ਵੱਲ ਨੂੰ। ਆਹ ਹੈ ਆਪਣਾ ਸਟੇਸ਼ਨ ਵਾਲੇ ਔਰੇਲੀਆ। ਟਿਕਟ ਆਪਣੀ ਉਹੀ ਚੱਲ ਪੈਣੀ ਆਪਾਂ ਉੱਥੋਂ ਲੈ ਕੇ ਆਏ ਸੀ ਨਾ ਮੈਟਰੋ ਬੱਸ ਵਾਲੀ ਟਿਕਟ, ਇਹ ਆਪਣੀ ਚੱਲ ਪੈਣੀ ਆ। ਆਪਾਂ ਖੜੇ ਹਾਂ ਹੁਣ ਇਸ ਟਾਈਮ ਮੈਟਰੋ ਦੇ ਹੇਠਾਂ ਬੇਸਮੈਂਟ ਦੇ ਵਿੱਚ। ਇਧਰੋਂ ਟ੍ਰੇਨ ਆਉਣੀ ਆਪਣੀ ਇਧਰਲੇ ਪਾਸੇ ਦੀ ਤੇ ਆਪਾਂ ਨੇ ਇਧਰ ਨੂੰ ਜਾਣਾ। ਲਓ ਜੀ ਆ ਗਈ ਆਪਣੀ ਮੈਟਰੋ। ਸਪੀਡ ਚੈੱਕ ਕਰੋ ਮੈਟਰੋ ਦੀ ਕਿੰਨੀ ਆ, ਬਹੁਤ ਤੇਜ਼ ਹੁੰਦੀ ਸਪੀਡ ਇਹਦੀ, ਫੁੱਲ ਸਪੀਡਾਂ ਤੇ ਜਾਣਾ, ਫੁੱਲ ਸਪੀਡਾਂ ਤੇ। ਨੋ ਸਾਈਕਲ ਨਾਲ ਕੀ ਮੋਨੋਪਾਤੀ ਨੇ। ਇੱਧਰ ਹੈ, ਇੱਧਰ ਬੈਠ।
ਆਪਾਂ ਹੁਣ ਮਿੱਤਰੋ ਪਹੁੰਚੇ ਆ ਪਿਆਸਾ ਵਿਕਟੋਰੀਓ ਮਨੂਐਲੇ। ਇਹ ਰੋਮ ਦਾ ਉਹ ਪਿਆਸਾ ਜਿਹੜਾ ਮਤਲਬ ਵੀ 2000 ਸੰਨ ਤੋਂ ਪਹਿਲਾਂ ਤੋਂ ਲੈ ਕੇ ਅੱਜ ਤੱਕ ਪੰਜਾਬੀਆਂ ਦੀ ਪਹਿਲੀ ਪਸੰਦ ਦਾ ਪਿਆਸਾ ਇਹ। ਤੇ ਜਿੰਨੇ ਵੀ ਪੰਜਾਬੀ ਉਰੇ ਅੱਜ ਵੀ ਘੁੰਮਣ ਵਾਸਤੇ ਆਉਂਦੇ ਆ, ਜਾਂ ਫਿਰ 2000 ਸੰਨ ਤੋਂ ਪਹਿਲਾਂ ਦੀ ਗੱਲ ਕਰੀਏ ਆਪਾਂ, ਉਦੋਂ ਵੀ ਜਿੰਨੇ ਸਾਡੇ ਡੈਡੀ ਹੋਣੀ ਪਹਿਲਾਂ ਆਏ ਸੀਗੇ, ਉਹ ਸਾਰੇ ਇਸ ਪਿਆਸੇ ਦੇ ਵਿੱਚ ਇਕੱਠੇ ਬੈਠੇ ਘੁੰਮਦੇ ਫਿਰਦੇ ਸੀਗੇ। ਤੇ ਹੁਣ ਤਾਂ ਬਹੁਤ ਜ਼ਿਆਦਾ ਚੇਂਜ ਕਰਤਾ। ਕਹਿੰਦੇ ਪਹਿਲਾਂ ਇਹਦੀਆਂ ਗੱਲਾਂ ਬਾਤਾਂ ਹੋਰ ਸੀਗੀਆਂ ਤੇ ਉਦੋਂ ਦਿਲ ਵੱਧ ਲੱਗਦਾ ਸੀ ਕਹਿੰਦੇ ਪਿਆਸੇ ਵਿੱਚ, ਤੇ ਹੁਣ ਚੀਜ਼ਾਂ ਡਿਵੈਲਪ ਵੀ ਹੋ ਗਈਆਂ, ਸੋਹਣਾ ਬਣ ਗਿਆ, ਸਾਰਾ ਕੁਝ ਬਣ ਗਿਆ, ਪਰ ਕਹਿੰਦੇ ਪਹਿਲਾਂ ਵਰਗਾ ਮਾਹੌਲ ਨਹੀਂ ਹੈਗਾ। ਕਈ ਵਾਰ ਡੈਡੀ ਨੂੰ ਬੈਠੇ ਗੱਲਾਂ ਬਾਤਾਂ ਕਰਦੇ ਹੁੰਦੇ ਆ। ਤੇ ਮੈਂ ਕਿਹਾ ਚਲੋ ਅੱਜ ਨਾਲ ਘੁੰਮਦੇ ਫਿਰਦੇ ਤੁਹਾਨੂੰ ਪਿਆਸੇ ਬਾਰੇ ਗੱਲਬਾਤ ਦੱਸਦੇ ਆ। ਤੇ ਉਹ ਪਿਆਸਾ ਜਿਹਦੇ ਵਿੱਚ ਜਦੋਂ ਵੀ ਆਪਣੇ ਨਗਰ ਕੀਰਤਨ ਹੁੰਦਾ ਰੋਮ ਸ਼ਹਿਰ ਦਾ, ਤਾਂ ਇਹੀ ਪਿਆਸੇ ਵਿੱਚ ਹੁੰਦਾ ਹੈ। ਤੁਹਾਨੂੰ ਉਹ ਵੀ ਜਗ੍ਹਾ ਦਿਖਾਊਂਗਾ ਮੈਂ ਕਿੱਥੇ ਵੀ ਆਪਣੀ ਸਟੇਜ ਲੱਗਦੀ ਹੁੰਦੀ ਹੈ ਤੇ ਕਿੱਥੇ ਆਪਣੇ ਸਾਰਾ ਲੰਗਰ ਦਾ ਪ੍ਰਬੰਧ ਕੀਤਾ ਜਾਂਦਾ, ਸਾਰਾ ਇਸ ਪਿਆਸੇ ਦੇ ਪਿੱਛੇ ਕੀਤਾ ਜਾਂਦਾ ਹੈ। ਤੇ ਤੁਸੀਂ ਪਹਿਲਾਂ ਪਿਆਸੇ ਦੇ ਪਿੱਛੇ ਨਿਗਾਹ ਮਾਰ ਕੇ ਦੇਖੋ, ਮਤਲਬ ਕਾਫੀ ਲੋਕ ਉਰੇ ਘੁੰਮਦੇ ਫਿਰਦੇ ਵੀ ਆ ਤੇ ਲੋਕ ਪਿਕਨਿਕ ਮਨਾਉਣ ਵਾਸਤੇ ਵੀ ਆਉਂਦੇ ਆ। ਤੇ ਮਤਲਬ ਬੜਾ ਯਾਰ ਘੈਂਟ ਚੀਜ਼ ਹੈ, ਸਭ ਤੋਂ ਫੇਮਸ ਪਿਆਸਾ ਆਪਾਂ ਇਹਨੂੰ ਕਹਿ ਸਕਦੇ ਆ। ਜਦੋਂ ਵੀ ਕਿਸੇ ਪੰਜਾਬੀ ਵੀਰ ਨੂੰ ਛੁੱਟੀ ਹੁੰਦੀ ਆ ਤੇ ਲਗਭਗ ਸਾਡੇ ਇੱਧਰ ਵਾਲੇ ਏਰੀਆ ਦੇ ਵਿੱਚ ਤੇ ਸਾਰੇ ਇੱਥੇ ਹੀ ਪਹੁੰਚਦੇ ਘੁੰਮਣ ਫਿਰਨ ਵਾਸਤੇ। ਅਲੱਗ-ਅਲੱਗ ਸ਼ਾਪ ਵੀ ਹੈਗੀਆਂ ਜਿੱਥੇ ਆਪਣੀ ਆਲਮੈਂਤਾਰੀਆਂ, ਜਿੱਥੋਂ ਆਪਣੇ ਘਰ ਦਾ ਸਮਾਨ ਲੈ ਕੇ ਜਾਂਦੇ ਨੇ। ਤੇ ਕਈ ਆਪਣੇ ਮੁੰਡੇ ਵੀਰ ਆਪਣੀ ਕਟਿੰਗ ਕਰਾਉਣ ਵਾਸਤੇ ਵੀ ਆਹ ਸ਼ਹਿਰ ਦੇ ਵਿੱਚ ਉਹਨਾਂ ਲਾਗੇ ਲਾਗੇ ਦੁਕਾਨਾਂ ਵੀ ਆਪਣੀ ਹੈਗੀਆਂ ਨੇ। ਤੇ ਮਤਲਬ ਵੀ ਸਾਰਾ ਕੁਝ ਹੈਗਾ, ਰੈਸਟੋਰੈਂਟ ਵੀ ਹੈਗੇ ਨੇ। ਤੇ ਆਪਾਂ ਰੋਟੀ ਖਾਣੇ ਬਾਅਦ ਚੱਲਾਂਗੇ ਇੱਕ ਰੈਸਟੋਰੈਂਟ ਦੇ ਵਿੱਚ। ਤੇ ਕਾਫੀ ਕੁਝ ਹੈ ਪਿਆਸੇ ਦੇ ਨਾਲ ਆਪਣੇ ਪੰਜਾਬੀਆਂ ਦਾ ਜੁੜਿਆ ਵਾ। ਤੇ ਮੈਂ ਕਿਹਾ ਚਲੋ ਨਾਲੇ ਘੁੰਮ ਕੇ ਆਉਂਦੇ ਹਾਂ, ਆਪਾਂ ਆਪਣੀ ਯਾਦਾਂ ਤਾਜ਼ੀਆਂ ਕਰਦੇ ਹਾਂ, ਕਿਉਂਕਿ ਮੇਰੇ ਯਾਦ ਆ ਜਦੋਂ ਮੈਂ ਨਵਾਂ ਨਵਾਂ ਆਇਆ ਸੀ ਨਾ ਸਿਮਰਨ,
ਹਾਂਜੀ।
ਉਦੋਂ ਬਾਈ ਟ੍ਰੇਨ ਆਉਂਦੇ ਸੀਗੇ, ਅਸੀਂ ਖੇਤਾਂ ਦੇ ਕੰਮ ਕਰਦੇ ਸੀਗੇ ਤੇ ਕੰਮ ਛੱਡ ਕੇ ਛੁੱਟੀ ਹੋਣੀ ਸ਼ਨੀਵਾਰ ਨੂੰ, ਉਦੋਂ ਅਸੀਂ ਟ੍ਰੇਨ ਚੜ੍ਹ ਕੇ ਇੱਥੇ ਆਉਣਾ ਤੇ ਇੱਥੇ ਕਟਿੰਗ ਵੀ ਕਰਾ ਕੇ ਜਾਣੀ ਤੇ ਘੁੰਮਣਾ ਫਿਰਨਾ ਵੀ। ਤੇ ਆ ਪਿਆਸੇ ਕਾਫੀ ਯਾਦਾਂ ਮਿੱਤਰੋ ਜੁੜੀਆਂ ਵੀ ਨੇ ਮੇਰੀਆਂ ਵੀ ਤੇ ਮੇਰੇ ਫਾਦਰ ਸਾਹਿਬ ਦੀਆਂ ਵੀ। ਤੇ ਤੁਸੀਂ ਵੀ ਜਿਹੜੇ ਆਪਣੇ ਵਲੌਗ ਨੂੰ ਦੇਖਦੇ ਹੋ, ਇੱਥੇ ਇਟਲੀ ਤੋਂ ਦੇਖਦੇ ਹੋ ਜਾਂ ਪੁਰਾਣੇ ਆਏ ਹੋਏ ਹੋ, ਜਿਹੜੇ ਜਿਹੜੇ ਪਿਆਸੇ ਦੇ ਵਿੱਚ ਘੁੰਮ ਕੇ ਗਏ ਆ, ਪਿਆਸੇ ਬਹਿ ਕਿਸੇ ਨੇ ਵੀ ਕਦੇ ਵੀ ਚਾਹ ਦਾ ਕੱਪ ਸਾਂਝਾ ਕੀਤਾ ਆਪਣੇ ਮਿੱਤਰਾਂ ਦੋਸਤਾਂ ਨਾਲ, ਉਹ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਯਾਰ। ਕੋਈ ਹੈਗਾ ਫੁਆਰਾ, ਹੁਣ ਨਾ ਯਾਰ ਕੁਝ ਕੁ ਸਮੇਂ ਤੋਂ ਬੰਦ ਕੀਤਾ ਵਾ ਸਿਸਟਮ ਇਹਨਾਂ ਨੇ, ਨਹੀਂ ਤਾਂ ਰੋਮ ਸ਼ਹਿਰ ਦੇ ਇੱਦਾਂ ਚੀਜ਼ਾਂ ਬਹੁਤ ਜ਼ਿਆਦਾ ਜਿਹੜੀਆਂ ਨੇ ਸੋਹਣੀਆਂ ਸੋਹਣੀਆਂ ਚੀਜ਼ਾਂ ਨਾ, ਜਿਹਨਾਂ ਵਿੱਚ ਲਾਈਟਾਂ ਵੀ ਚੱਲਦੀਆਂ, ਫੁਆਰੇ ਚੱਲਦੇ ਆ, ਕਾਫੀ ਚੀਜ਼ਾਂ ਚੱਲਦੀਆਂ ਨੇ। ਤੇ ਇੱਧਰ ਹੈਗੀ ਛੋਟੀ ਜਿਹੀ ਬਿਲਡਿੰਗ, ਮਤਲਬ ਇਤਿਹਾਸ ਰੋਮ ਦੇ ਨਾਲ ਪੁਰਾਣੇ ਇਤਿਹਾਸ ਦੀ ਗੱਲ ਕਰੀਏ ਨਾ ਤਾਂ ਬਹੁਤ ਜ਼ਿਆਦਾ ਜੁੜਿਆ, ਬਹੁਤ ਜ਼ਿਆਦਾ। ਤੁਹਾਨੂੰ ਇੱਦਾਂ ਦੀਆਂ ਬਿਲਡਿੰਗਾਂ ਰੋਮ 'ਚ ਬਹੁਤ ਮਿਲ ਜਾਣੀਆਂ। ਤੇ ਬੁੱਕਸ ਦੇ ਵਿੱਚ ਜਿਹੜੀ ਰੋਮ ਦੀ ਸੱਭਿਅਤਾ ਭਰੀ ਪਈ ਹੈ ਹਿਸਟਰੀ ਦੇ ਵਿੱਚ, ਤੇ ਇਹ ਉਹ ਰੋਮ ਸ਼ਹਿਰ ਹੈ ਮਿੱਤਰੋ। ਗਰਮੀ ਮਿੱਤਰੋ ਇੰਨੀ ਹੋ ਗਈ ਆ ਤੇ ਛਤਰੀ ਅਸੀਂ ਲਈ ਹੈ ਤਾਣ, ਤੇ ਧੁੱਪ ਤੋਂ ਬੜਾ ਬਚਾਅ ਹੋ ਰਿਹਾ, ਗਰਮੀ ਕਾਫੀ ਆ। ਰੋਮ ਸ਼ਹਿਰ 'ਚ ਵੈਸੇ ਹੀ ਗਰਮੀ ਜ਼ਿਆਦਾ ਹੈ ਕਿਉਂਕਿ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ, ਹਵਾ ਦਾ ਜਿਹੜਾ ਉਹਦਾ ਕਹਿਣਾ ਆਉਣਾ ਜਾਣਾ ਘੱਟ ਆ ਉਰੇ, ਥੋੜੀ ਕਿਊਜ਼ੋ ਕਿਊਜ਼ੋ ਹੈ, ਇਸ ਕਰਕੇ ਰੋਮ ਸ਼ਹਿਰ ਦੇ ਵਿੱਚ ਗਰਮੀ ਥੋੜੀ ਜ਼ਿਆਦਾ ਮਹਿਸੂਸ ਹੁੰਦੀ ਹੈ ਹਰੇਕ ਨੂੰ। ਦੇਖੋ ਕਿੰਨੇ ਸੋਹਣੇ ਮਿੱਤਰੋ ਫੁੱਲ ਖਿੜੇ ਪਏ ਨੇ। ਜੇ ਕਿਸੇ ਨੂੰ ਵੀ ਇਹ ਫੁੱਲ ਦੇ ਨਾਮ ਬਾਰੇ ਪਤਾ ਹੋਇਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਕਿੰਨਾ ਸੋਹਣਾ ਲੱਗਦਾ ਹੈ ਨਾ। ਇਹ ਇੰਨੇ ਏਰੀਏ ਵਿੱਚ ਲੱਗੇ ਹੋਏ ਨੇ, ਜਿੱਦਾਂ ਲਾਏ ਹੋਏ ਨੇ ਜਾਂ ਫਿਰ ਕਿਸੇ ਨੇ ਜਾਂ ਫਿਰ ਆਪ ਹੀ ਲੱਗੇ ਹੋਏ ਨੇ, ਹਨਾ।
ਨਹੀਂ, ਇੱਧਰ ਵੀ ਲੱਗੇ ਹੋਏ ਨਾਲੇ।
ਹਾਂਜੀ।
ਆ ਵੀ ਲੱਗੇ ਹੋਏ ਇੱਧਰ।
Saranno almeno 15.
ਨਹੀਂ, ਆਹ ਸੇਮ ਚੀਜ਼ ਆ ਤਾਂ।
ਹਾਂਜੀ।
ਤੇ ਆਹ ਮਿੱਤਰੋ ਵਾਲਾ ਪਿਆਸਾ, ਜਿੱਥੇ ਰੋਮ ਸ਼ਹਿਰ ਦਾ ਨਗਰ ਕੀਰਤਨ ਹਰ ਇੱਕ ਸਾਲ ਸਜਾਇਆ ਜਾਂਦਾ ਆਹ ਜਗ੍ਹਾ ਦੇ ਵਿੱਚ। ਮੰਨ ਲਓ ਇੰਨੀ ਜਗ੍ਹਾ ਦਿੱਤੀ ਜਾਂਦੀ ਹੈ, ਇੰਨੀ ਜਗ੍ਹਾ ਆਪਾਂ ਨੂੰ, ਆਹ ਵਾਲੀ ਜਗ੍ਹਾ, ਆਹ ਸਾਰੀ ਬਾਉਂਡਰੀ ਆਪਣੇ ਕੋਲ ਹੁੰਦੀ ਆ। ਤੇ ਇੱਧਰਲੇ ਪਾਸੇ ਲੰਗਰ ਹਾਲ ਹੁੰਦਾ ਸਾਰੀ, ਨਾਲ ਨਾਲ ਉੱਥੇ ਲੰਗਰ ਦੇ ਲੱਗੇ ਹੁੰਦੇ ਨੇ ਤੇ ਇੱਥੇ ਪੰਡਾਲ ਚੱਲਦਾ ਹੁੰਦਾ। ਤੇ ਇੱਧਰਲੇ ਪਾਸੇ ਇੱਥੇ ਲੱਗੀ ਹੁੰਦੀ ਆ ਸਟੇਜ, ਜਿੱਥੇ ਕੀਰਤਨ ਦਰਬਾਰ, ਮਹਾਰਾਜ ਦੇ ਸਰੂਪ ਇੱਥੇ ਰੱਖੇ ਜਾਂਦੇ ਨੇ। ਤੇ ਬਾਕੀ ਸਾਰਾ ਜਿਹੜਾ ਏਰੀਆ ਹੁੰਦਾ ਸਾਰਾ ਆਪਣੇ ਕੋਲੇ ਹੁੰਦਾ ਹੈ। ਤੇ ਜਿਹੜੀ ਪਰਿਕਰਮਾ ਹੁੰਦੀ ਆ ਉਹ ਸਾਰੀ ਆਹ ਸ਼ਹਿਰ ਦੇ ਵਿੱਚ ਹੁੰਦੀ ਹੈ, ਪਿਆਸਾ ਵਿਤੋਰੀਓ ਮਨੂਆਲੇ ਟਰਮੀ ਦੇ ਕੋਲ ਹੈ। ਇੱਧਰ ਵਾਲਾ ਏਰੀਆ ਬਹੁਤ ਧੁੱਪ ਹੈ ਤੇ ਇੱਧਰ ਕਿੰਨੀ ਸੰਘਣੀ ਮਿੱਤਰੋ ਛਾਂ ਹੈ, ਦਰਖਤ ਲੱਗੇ ਨੇ, ਬਹੁਤ ਗੂੜ੍ਹੀ ਛਾਵਾਂ ਹੈ ਤੇ ਲੋਕ ਬੈਠੇ ਇੰਜੋਏ ਕਰ ਰਹੇ ਨੇ। ਕੋਈ ਪਿਕਨਿਕ ਮਨਾ ਰਹੇ ਨੇ, ਕੋਈ ਬੈਠੇ ਗੱਲਾਂ ਬਾਤਾਂ ਮਾਰੇ, ਇਕੱਲਾ ਬੈਠਾ, ਕੋਈ ਸਿੰਗਲ ਬੈਠਾ, ਕੋਈ ਫੈਮਿਲੀ ਦਾ ਬੈਠਾ, ਉਹਦੇ ਉੱਧਰ ਪੂਰਾ ਗਰੁੱਪ ਬੈਠਾ। ਤੇ ਸਾਰੀ ਉਹ ਪਾਰਕ ਦੇ ਵਿੱਚ ਇੱਧਰਲਾ ਪਾਸਾ ਸਾਰੀ ਛਾਂ ਵਾਲਾ ਭਰਿਆ ਹੋਇਆ, ਪੂਰੀ ਐਨ ਗਾੜ੍ਹੀ ਛਾਂ ਹੈ ਦਰਖਤਾਂ ਦੀ। ਇੱਥੇ ਆ ਕੇ ਮਾੜਾ ਆਰਾਮ ਜਿਹਾ ਆਉਂਦਾ ਹਨਾ, ਧੁੱਪ 'ਚ ਧੁੱਪ ਲੱਗਦੀ ਪੂਰੀ ਚੁੱਭਦੀ ਐਨ, ਪਰ ਇੱਥੇ ਦਰਖਤਾਂ ਥੱਲੇ ਆ ਕੇ ਮਾੜਾ ਸਾਰ ਜਿਹਾ ਹੁੰਦਾ ਵੀ ਹਾਂ ਯਾਰ ਹੈ ਗੱਲਬਾਤ ਕੋਈ ਵੀ ਕੁਦਰਤ ਬਹੁਤ ਸੋਹਣੀ ਆ, ਦਰਖਤਾਂ ਦੀ ਠੰਡੀ ਛਾਵਾਂ ਥੱਲੇ ਮਾੜਾ ਜਿਹਾ ਅਸਰ ਜਿਹਾ ਹੁੰਦਾ ਹੈ।
ਹਾਂਜੀ। ਹਾਂਜੀ। ਕੋਈ
ਇੱਧਰ ਕੋਈ ਲੱਗਦਾ ਕੋਈ ਗਰੁੱਪ ਗਰੁੱਪ ਲਾਉਣ ਲੱਗਿਆ, ਪਾਣੀ ਭੁੱਲ ਜਾਂਦਾ ਬਾਈ ਉਹਨਾਂ ਨੇ ਤੇ ਇਹਦਾ ਫਿੱਟ ਕਰਤਾ। ਜੇ ਆਪਣਾ ਮਿੱਤਰੋ ਪੰਜਾਬ ਹੁੰਦਾ ਇੱਥੇ ਛਬੀਲ ਲੱਗੀ ਹੁੰਦੀ ਪੱਕੀ, ਜਿੰਨੀ ਗਰਮੀ ਪੈਂਦੀ ਹੈ ਨਾ, ਜਿੰਨਾ ਟੂਰਿਸਟ ਆਉਂਦਾ ਤਾਂ ਜ਼ਰੂਰ ਕਿਸੇ ਨਾ ਕਿਸੇ ਮਨ ਦੇ ਵਿੱਚ ਆ ਜਾਣਾ ਸੀਗਾ ਵੀ ਇਦਾਂ ਸ਼ੈੱਡ ਲਾ ਕੇ ਆਪਾਂ ਵੀ ਛਬੀਲ ਲਾ ਦਈਏ, ਪਰ ਇਹਦਾ ਸ਼ਾਇਦ ਵੇਚਣ ਬੁੱਚਣ ਲਾਉਣ ਹੀ ਲੱਗਦਾ ਮੈਨੂੰ। ਮਿੱਤਰੋ ਸਮਾਂ ਹੁਣ 11:51 ਹੋ ਗਿਆ, 12 ਵੱਜ ਗਏ ਆ ਤੇ ਸਮਾਂ ਰੋਟੀ ਦਾ ਵੀ ਹੋ ਗਿਆ, ਭੁੱਖ ਲੱਗੀ ਹੋਈ ਕਾਫੀ ਜ਼ਿਆਦਾ ਹੁਣ ਨਾ। ਮੈਂ ਤਾਂ ਸਿਰਫ ਇਕੱਲੀ ਕਾਫੀ ਪੀ ਕੇ ਆਇਆ ਸੀ ਜਿਹੜੀ ਤੁਹਾਨੂੰ ਬਲੌਗ ਦੇ ਵਿੱਚ ਦਿਖਾਈ ਆ, ਕਿਉਂ ਜਿੱਦਣ ਮੇਰਾ ਆਪਣਾ ਦਿਨ ਹੁੰਦਾ, ਜਿੱਦਣ ਮੈਂ ਜਿੰਮ ਨਹੀਂ ਜਾਂਦਾ ਉਦੋਂ ਮੈਂ ਇੰਟਰਮੀਡੀਏਟ ਫਾਸਟਿੰਗ ਲੰਮੀ ਕਰ ਦਿੰਦਾ ਹੁੰਦਾ। ਮੈਂ ਰਾਤ ਦੀ ਰੋਟੀ ਖਾਧੀ ਵੀ ਆ, ਸੁਬਾਹ ਉੱਠ ਕੇ ਕੁਝ ਵੀ ਨਹੀਂ ਖਾਧਾ ਪੀਤਾ ਹੈਗਾ, ਸਿਰਫ ਐਨ ਨਿਰਣਾ ਕਾਲ ਜੀ ਹਰੇ ਕਿਲੇ ਵਰਤੇ ਅੱਧੇ ਦਿਨ ਦਾ ਵਰਤੇ ਲਾ ਲਓ। ਤੇ ਹੁਣ ਆਪਾਂ ਰੋਟੀ ਪਾਣੀ ਖਾਵਾਂਗੇ, ਦੇਖਦੇ ਹਾਂ ਕਿੱਥੇ ਖਾਂਦੇ ਆ। ਵੈਸੇ ਤਾਂ ਪਾਰਕ ਦੇ ਆਲੇ ਦੁਆਲੇ ਬਹੁਤ ਆਪਣੇ ਇੰਨੇ ਰੈਸਟੋਰੈਂਟ ਹੈਗੇ ਆ, ਪੀਜ਼ਰੀ ਵੀ ਹੈਗਾ, ਕਾਫੀ ਕੁਝ ਹੈ। ਪੀਜ਼ਾ ਤਾਂ ਖਾਣ ਨੂੰ ਮੈਂ ਦਿਲ ਨਹੀਂ ਕਰਦਾ, ਪੀਜ਼ਾ ਤਾਂ ਆਪਾਂ ਚਲੋ ਆਪਾਂ ਲੱਕੜ ਦੀ ਪਿੱਠੀ ਤੇ ਖਾਂਦੇ ਆ ਆਪਣੀ ਤਾਂ ਨਾ। ਤੇ ਰੈਸਟੋਰੈਂਟ ਦੇਖਦੇ ਹਾਂ ਕਿੱਥੇ ਜਾਂਦੇ ਆ, ਜਿਹਦਾ ਗੱਡੀ ਹੁੰਦੀ ਮਿੱਤਰੋ ਕੋਲ ਫਿਰ ਤਾਂ ਬੰਦਾ ਮੈਂ ਚੱਲ ਕੇ ਅੱਗੇ ਪਿੱਛੇ ਦੂਰ ਵੀ ਜਾ ਸਕਦਾ ਹੈ। ਤੇ ਵੈਸੇ ਸਾਰੇ ਆਪਾਂ ਜਾਣਦੇ ਹੀ ਆ, ਜਿਹੜਾ ਆਪਾਂ ਨੇੜੇ ਬੈਠੂਗਾ ਸਬੱਬ ਜਿਹੜਾ ਆਪਣਾ ਨੇੜੇ ਸੂਤਰ 'ਤੇ ਬੈਠੇ ਆ, ਉੱਥੇ ਆਪਾਂ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਸ਼ਮਾ ਠੀਕ ਹੈ ਨਾ?
ਹਾਂਜੀ ਹਾਂਜੀ, ਸਹੀ ਹੈ ਜੀ।
ਰੋਟੀ ਖਾ ਲਈ ਪਹਿਲਾਂ?
ਹਾਂਜੀ, ਪਹਿਲਾਂ ਰੋਟੀ ਖਾ ਲਈ, ਪਰ ਲੱਭਿਓ ਨੇੜੇ ਜਿਹੇ ਜੀ, ਕਿਉਂਕਿ ਫਿਰ ਜੇ ਉਧਰ ਨੂੰ ਇੰਨੀ ਦੂਰ ਚਲੇ ਗਏ ਫਿਰ ਮੁੜ ਕੇ ਵੀ ਓਨਾ ਹੀ ਆਉਣਾ ਪੈਣਾ।
ਨਾ ਨੇੜੇ ਲੱਭਦੇ ਆਪਾਂ। ਮੈਂ ਗੱਡੀ ਘੁੰਮ ਕੇ ਵੱਧ ਮਜ਼ਾ ਆਉਂਦਾ ਤਾਂ ਇਦਾਂ ਟ੍ਰੇਨ 'ਚ ਘੁੰਮ ਕੇ ਵੱਧ ਮਜ਼ਾ ਆਉਂਦਾ?
ਨਹੀਂ, ਟ੍ਰੇਨ ਦਾ ਵੀ ਸਹੀ ਹੈ ਜੀ ਵੈਸੇ, ਚਲੋ ਕਾਰ ਦਾ ਹੀ ਹੁੰਦਾ ਆਪਣਾ ਸਾਧਨ ਹੁੰਦਾ ਜਿੱਥੇ ਮਰਜ਼ੀ।
ਜਿੱਥੇ ਮਰਜ਼ੀ ਖੜਾ ਹੋ ਨਾ। ਕਾਰ ਦੇ ਵੀ ਇਦਾਂ ਹੁੰਦਾ, ਜਿਹੜਾ ਬੰਦਾ ਨਾ ਕੋਲ ਬੈਠਾ ਹੁੰਦਾ, ਪੈਸੇਂਜਰ ਹੁੰਦਾ, ਸੀਟ ਤੇ ਬੈਠਾ ਹੁੰਦਾ, ਉਹਨੂੰ ਆਉਂਦਾ ਪੂਰਾ ਮਜ਼ਾ ਵੀ ਮੁੜ ਕੇ ਕਿਤੇ ਜਾਣਾ ਨਹੀਂ ਹੁੰਦਾ, ਏਸੀ ਲੈ ਵਾ, ਐ ਆਰਾਮ ਨਾਲ ਬੈਠੇ ਆ, ਚਾਹ ਪਿਲਾਤੀ, ਰੋਟੀ ਖਿਲਾਤੀ, ਕੋਈ ਦਿੱਕਤ ਨਹੀਂ ਆਉਂਦੀ।
ਹਾਂਜੀ।
ਪਰ ਡਰਾਈਵਰ ਨੂੰ ਬਹੁਤ ਦਿੱਕਤ ਆਉਂਦੀ ਆ, ਪਾਰਕਿੰਗ ਲੱਭਣ ਦੀ ਦਿੱਕਤ ਆਉਂਦੀ ਆ, ਕਦੇ ਲਾਈਟਾਂ, ਕਦੇ ਖੜ ਜੋ ਤੁਰ ਪੋ, ਇਦਾਂ ਬੜਾ ਕੁਝ ਹੁੰਦਾ। ਪਰ ਮੈਨੂੰ ਘੈਂਟ ਲੱਗਿਆ।
ਪਰ ਇਦਾਂ ਵੀ ਜਿਹੜੀ ਪਿੱਛੋਂ ਟ੍ਰੇਨ ਆਉਂਦੀ ਆ ਉਹ ਚ ਮਾੜਾ ਮੋਟਾ ਟਾਈਮ ਅੱਗੇ ਪਿੱਛੇ ਕਰ ਸਕਦੀ ਆ, ਪਰ ਮਿੱਤਰੋ ਮੈਟਰੋ ਦਾ ਜਿਹੜਾ ਸਿਸਟਮ ਆ ਤਾਂ ਇੰਨਾ ਜ਼ਿਆਦਾ ਵਧੀਆ ਇੱਥੇ ਨਾ, ਇੱਕ ਇੱਕ ਮਿੰਟ ਬਾਅਦ ਜਿਹੜੀ ਮੈਟਰੋ ਇੱਥੇ ਚੱਲਦੀ ਆ। ਮੈਂ ਨਾ ਗੱਡੀ ਆਪਾਂ ਮੈਟਰੋ ਤੱਕ ਲਿਆ ਕੇ ਨਾ ਗਾਹਾਂ ਬੰਦਾ ਪੂਰੀ ਰੋਮ ਘੁੰਮ ਸਕਦਾ ਹੈ।
ਬੜੀ ਗੱਲ ਇਹ ਵੀ ਪਰਕੇਜੋ ਦੀ ਬਹੁਤ ਪ੍ਰੋਬਲਮ ਆਉਂਦੀ ਹੈ।
ਬਹੁਤ ਜ਼ਿਆਦਾ ਪ੍ਰੋਬਲਮ ਪਰਕੇਜੋ ਦੀ ਆਉਂਦੀ ਹੈ। ਜਾਣੀ ਕਿ ਇਦਾਂ ਹੈ ਵੱਲ ਵੀ ਜਿਹੜੀ ਰੋਮ ਦੇ ਵਿੱਚ ਤਿੰਨ ਟ੍ਰੇਨਾਂ ਚੱਲਦੀਆਂ, ਮੈਟਰੋ ਏ ਵੀ ਚੱਲਦੀ ਆ ਤੇ ਮੈਟਰੋ ਬੀ ਵੀ ਚੱਲਦੀ ਆ ਤੇ ਮੈਟਰੋ ਸੀ ਵੀ ਚੱਲਦੀ ਆ। ਜਿੰਨੀਆਂ ਵੀ ਵਧੀਆ ਵਧੀਆ ਪਲੇਸਿਸ ਹੈਗੇ, ਜਗ੍ਹਾ ਹੈਗੀਆਂ ਜਿਹੜੇ ਲੋਕ ਘੁੰਮਦੇ ਫਿਰਦੇ ਆ, ਉਹ ਸਾਰੀਆਂ ਇਹਨਾਂ ਨੇ ਕਨੈਕਟ ਕਰਦੀਆਂ ਵੀ ਬੰਦਾ ਮੈਟਰੋ ਚੜ੍ਹ ਕੇ ਜਾ ਸਕਦਾ ਹੈ।
ਹਾਂਜੀ।
ਮਤਲਬ ਵੀ ਗੱਡੀ ਨਾਲੋਂ ਜਿਹੜਾ ਰੋਮ ਸੈਂਟਰ ਵੱਲ ਦਾ ਸਫ਼ਰ ਆ ਮੈਟਰੋ ਦਾ ਬੈਸਟ ਸਫ਼ਰ ਹੈ। ਆਹ ਦੇਖੋ ਮਿੱਤਰੋ, ਰੈਸਟੋਰੈਂਟ ਇੰਡੀਆਨੋ ਲਿਟਲ ਇੰਡੀਆ। ਆਹ ਰੈਸਟੋਰੈਂਟ ਬੰਦ ਆ, ਇੱਕ ਰੈਸਟੋਰੈਂਟ ਉਹ ਅੱਗੇ ਲਾਈਨ, ਇਹ ਲਾਈਨ ਦੇ ਵਿੱਚ ਨਾ ਤੁਹਾਨੂੰ ਇੱਕ ਨਹੀਂ ਕਈ ਰੈਸਟੋਰੈਂਟ ਮਿਲ ਜਾਣੇ ਲਾਈਨ ਦੇ ਵਿੱਚ, ਤਿੰਨ ਚਾਰ ਰੈਸਟੋਰੈਂਟ ਦੇ ਵਿੱਚ ਤਾਂ ਕਈ ਆਪਣੇ ਮਤਲਬ ਵੀ ਬੰਗਲਾਦੇਸ਼ੀ ਭਰਾਵਾਂ ਨੇ ਵੀ ਖੋਲ੍ਹਿਆ, ਉਹਨਾਂ ਨੇ ਵੀ ਨਾਂ ਰੱਖਿਆ ਹੋਇਆ ਇੰਡੀਅਨ ਰੈਸਟੋਰੈਂਟ, ਕਿਉਂਕਿ ਇੰਡੀਆ ਨੂੰ ਲੋਕ ਮਸ਼ਹੂਰ ਪਸੰਦ ਵੱਧ ਕਰਦੇ ਆ ਇੰਡੀਆ ਨੂੰ ਨਾ, ਇਸ ਕਰਕੇ ਉਹ ਮਤਲਬ ਵੀ ਬੰਗਲਾਦੇਸ਼ੀ ਭਰਾਵਾਂ ਨੇ ਵੀ ਇੰਡੀਅਨ ਰੈਸਟੋਰੈਂਟ ਲਿਖਿਆ ਹੋਇਆ। ਹੁਣ ਉਹ ਜਾ ਕੇ ਦੇਖਦੇ ਆ ਵੀ ਉਹ ਕਿਹਨਾਂ ਦਾ ਹੈ। ਇਹ ਵਾਲਾ ਰੈਸਟੋਰੈਂਟ ਮਿੱਤਰੋ ਖੁੱਲ੍ਹਾ ਮਿਲ ਗਿਆ ਆਪਾਂ ਨੂੰ, ਕਿਉਂਕਿ ਨਾ ਜਿਹੜਾ ਲੰਚ ਦਾ ਸਮਾਂ ਹੈ ਇਹਨਾਂ ਦਾ ਉਹ ਸਟਾਰਟ ਹੁੰਦਾ 1 ਵਜੇ ਤੋਂ ਤੇ ਟਾਈਮ 12:30 ਹੋਏ ਆ, ਹਾਲੇ ਅੱਧਾ ਘੰਟਾ ਰਹਿੰਦਾ ਹੈ। ਮਤਲਬ 1 ਵਜੇ ਤੋਂ ਲੈ ਕੇ 3 ਵਜੇ ਤੱਕ ਕਿਚਨ ਓਪਨ ਰੱਖਦੇ ਆ ਤੇ ਉਸ ਤੋਂ ਬੰਦ ਕਰ ਦਿੰਦੇ ਆ। ਫਿਰ ਸ਼ਾਮ ਨੂੰ ਜਿਹੜਾ 5-6 ਵਜੇ ਸਮਾਂ ਚੱਲਦਾ ਇਹਨਾਂ ਦਾ, ਅੱਧਾ ਘੰਟਾ ਜਿਹੜਾ ਐਡਵਾਂਸ ਹੈ, ਜਿਹੜਾ ਰੋਟੀ ਦਾ ਟਾਈਮ ਹੈ ਉਹ 1 ਵਜੇ ਸਟਾਰਟ ਹੁੰਦਾ ਹੈ। ਤੇ ਉਹ ਬਾਈ ਉਹਨਾਂ ਦਾ ਕਹਿੰਦਾ ਸਫਾਈ ਚੱਲਦੀ ਹੈ, ਬਸ ਸਾਰਾ ਕੁਝ ਓਕੇ ਆ, ਤੁਸੀਂ ਕਹਿੰਦੇ 5 ਮਿੰਟ ਖੜ੍ਹ ਜਾਓ ਬਸ, ਤੇ ਉਸ ਤੋਂ ਬਾਅਦ ਵਿੱਚ ਤੁਸੀਂ ਆ ਕੇ ਆਪਣਾ ਰੋਟੀ ਪਾਣੀ ਖਾ ਸਕਦੇ ਹੋ ਬੈਠ ਕੇ, 5 ਮਿੰਟ ਰੁਕ ਜਾਓ ਕਹਿੰਦੇ ਬਸ। ਲਓ ਜੀ ਮੀਨੂ ਇਹ ਹੈਗਾ ਜੀ ਹਿਮਾਲਿਆਸ ਕਸ਼ਮੀਰ ਪਿਆਸਾ ਵਿਤੋਰੀ ਵਿੱਚ ਰੈਸਟੋਰੈਂਟ ਹੈ ਬਾਈ ਉਹਨਾਂ ਦਾ। ਤੇ ਸਾਰਾ ਤੁਹਾਨੂੰ ਮੀਨੂ ਦਿਖਾਉਣ ਲੱਗਦਾ ਬਸ ਫਿਰ ਗੱਲਬਾਤ ਟਾਈਮ ਕਾਫੀ ਹੋ ਜਾਣਾ। ਇਹਨਾਂ ਦਾ ਮੀਨੂ ਵੀ ਹੈਗਾ 28 ਯੂਰੋ ਦੇ ਵਿੱਚ ਇੱਕ ਪਰਸਨ, ਜੋ ਮਰਜ਼ੀ ਖਾ ਸਕਦਾ, ਸਾਰਾ ਸਮਾਨ ਤੇ ਲਿਖਿਆ ਹੋਇਆ। ਬਾਕੀ ਤੁਹਾਨੂੰ ਖਾ ਕੇ ਦੱਸਾਂ ਬਾਅਦ 'ਚ ਕਿੱਦਾਂ ਦਾ ਹੈ। ਕਾਫੀ ਵੱਡਾ ਮੀਨੂ, ਇਹਦਾ ਮਤਲਬ ਕੀ ਆ, ਜਦੋਂ ਮੀਨੂ ਬਹੁਤ ਵੱਡਾ ਹੁੰਦਾ ਤਾਂ ਮਤਲਬ ਵੀ ਖਾਣ ਨੂੰ ਇਹਨਾਂ ਕੋਲ ਵੈਰਾਈਟੀਆਂ ਕਾਫੀ ਜ਼ਿਆਦਾ ਹੋਣਗੀਆਂ। ਤੇ ਆਪਾਂ ਹੁਣ ਇਹ ਆਪਣੀ ਡਿਊਟੀ ਸਿਮਰਨ ਸੰਭਾਲ, ਸਿਮਰਨ ਜੋ ਮਤਲਬ ਖਾਣਾ ਹੈ ਦੱਸ ਦਿਓ, ਠੀਕ ਹੈ?
ਓਕੇ ਜੀ।
ਖਾਣਾ ਮਿੱਤਰੋ ਆਪਣਾ ਆ ਗਿਆ। ਸਭ ਤੋਂ ਪਹਿਲਾਂ ਰੋਟੀ ਚੈੱਕ ਕਰੋ ਤੁਸੀਂ, ਤੰਦੂਰੀ ਰੋਟੀ, ਗੱਲਬਾਤ ਐਨ ਸਿਰਾ। ਤੇ ਖਾਣ ਵਾਸਤੇ ਆਪਾਂ ਨੇ ਮੰਗਾਏ ਨੇ ਪਨੀਰ, ਪਾਲਕ ਪਨੀਰ, ਆਪਣਾ ਪਾਲਕ ਪਨੀਰ ਤੇ ਸ਼ਾਹੀ ਪਨੀਰ, ਤੇ ਇਧਰ ਹੈਗੇ ਨੇ ਸਲਾਦ, ਤੇਰਾ ਭਲਾ ਹੋ ਜਾਏ। ਇਹ ਮਿੱਤਰੋ ਖਾਣੇ ਬਹੁਤ ਜ਼ਰੂਰੀ ਨੇ, ਹਰੀਆਂ ਮਿਰਚਾਂ ਪਾ ਕੇ ਲਾਲ ਟਮਾਟਰ ਸਲਾਦ। ਤੇ ਰਾਇਤੇ ਦੀ ਪਲੇਟ ਦਿਓ ਕਿਹੜੀ ਦਿੱਤੀ ਇਹਨਾਂ ਨੇ, ਬਿਲਕੁਲ ਛੋਟੀ ਦਿੱਤੀ ਪਲੇਟ ਰਾਇਤੇ ਦੀ, ਜਿੱਦਾਂ ਖੀਰ ਹੁੰਦੀ ਹੈ ਨਾ ਉੱਦਾਂ ਦਿੱਤੀ ਹੋਵੇ ਨਾ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ, ਸਾਰ ਲਾਂਗੇ ਇਹਦੇ ਨਾਲ। ਆਹ ਦੇਖੋ ਮਿੱਤਰੋ, ਇੱਧਰ ਧਰਨਾ ਲੱਗਿਆ ਕਿਸੇ ਚੀਜ਼ ਦਾ। ਤੂੰ ਵੀ ਲੈ ਚਾਰ ਨਾਰੇ ਧਰਨੇ ਦੇ ਵਿੱਚ ਦੇਖੀ ਜਾਊਗੀ।
ਹਾਂਜੀ, ਕਰ ਧਰਨੇ।
ਹਾਂ ਹਾਂ, ਧਰਨੇ ਹੀ।
ਜਿਹੜਾ ਸਾਹਮਣੇ ਨਾ ਪਹਿਲਾਂ ਲੱਗਿਆ ਹੋਇਆ ਸੀਗਾ ਉੱਥੇ ਟੈਂਟ ਲੱਗੇ ਜਿੱਥੇ ਪਾਣੀ ਪੂਣੀ ਦਾ ਪ੍ਰਬੰਧ ਕਰਦੇ ਸੀਗੇ, ਇਹਨਾਂ ਦੀ ਹੋਣਾ ਕੁਛ ਉਹ। ਦੇਖੇ ਲੋਕ ਉਧਰ ਪਿੱਛੇ ਵਾਰੇ ਨਾ।
Suoneremmo tutta la terza guerra mondiale.
ਇੱਥੇ ਆਪਾਂ ਨੇ ਪੁੱਛਿਆ ਮਿੱਤਰੋ ਇੱਕ ਮਾਤਾ ਨੂੰ, ਉਹ ਕਹਿੰਦੀ ਵੀ ਜਿਹੜਾ ਇਹ ਵਾਲਾ ਧਰਨਾ ਲਾ ਰਹੇ ਆ ਨਾ, ਇਹ ਕੋਂਤਰੋ ਜਿਹੜਾ ਵਰਲਡ ਵਾਰ ਲੱਗਣ ਦੀ ਜਿਹੜੀ ਚੱਲਦੀ ਆ ਵੀ ਉਹਦੇ ਹੱਕ ਉਹਦੇ ਲਾ ਰਹੇ ਆ ਵੀ ਇਹ ਬੰਦ ਕਰਨੀ ਹੋਣੀ ਚਾਹੀਦੀ, ਲੜਾਈ ਲੱਗਣੀ ਨਹੀਂ ਚਾਹੀਦੀ ਹੈਗੀ। ਹੋਰ ਵੀ ਕਾਫੀ ਸਾਰੀਆਂ ਗੱਲਾਂ ਬਾਤਾਂ ਮੰਨ ਲਓ ਜਿਹੜੀ ਲੈ ਕੇ ਇਹ ਉਹਦੇ ਪ੍ਰਦਰਸ਼ਨ ਕਰਦੇ ਆ ਵੀ ਇਹ ਚੀਜ਼ਾਂ ਨਹੀਂ ਹੋਣੀ ਚਾਹੀਦੀਆਂ। ਬਾਕੀ ਆਪਾਂ ਵੀ ਹਾਦਾ ਨਾਰਾ ਮਾਰਦੇ ਆ ਚੀਜ਼ ਦੇ ਵਿੱਚ ਵੀ ਲੜਾਈ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ ਹੈਗੀ। ਵਰਲਡ ਵਾਰ ਜਿਹੜੀ ਲੱਗਣ ਦੀ ਜਿਹੜੀ ਸਥਿਤੀ ਚੱਲਦੀ ਆ, ਤੁਹਾਨੂੰ ਪਤਾ ਦੇਖਦੇ ਖਬਰਾਂ ਸਾਰੇ, ਕਿੰਨਾ ਜ਼ਿਆਦਾ ਹੁਣ ਘਸਮਾਨ ਪੈ ਗਿਆ ਦੇਸ਼ਾਂ ਦਾ। ਇਹ ਬੰਦ ਹੋਣਾ ਚਾਹੀਦਾ ਹੈ ਤੇ ਅਮਨ ਸ਼ਾਂਤੀ ਨਾਲ ਧਰਤੀ ਉੱਤੇ ਆਪਾਂ ਵੀ ਰਹੀਏ ਤੇ ਹੋਰ ਵੀ ਸਾਰੇ ਜੀਵ ਜੰਤੂਆਂ ਨੂੰ ਰਹਿਣ ਦਈਏ ਆਪਾਂ ਯਾਰ।
Partigiani che non hanno mica rischiato la vita, sono andati in montagna, al freddo, al gelo, per fare sta Repubblica di merda che c'è fuori ancora. Insomma, dai.
ਸਮਾਂ ਮਿੱਤਰੋ ਹੁਣ 1:15 ਹੋ ਗਿਆ ਤੇ ਘਰ ਨੂੰ ਜਾਣ ਦਾ ਹੁਣ ਸਮਾਂ ਹੋ ਗਿਆ। ਤੇ ਇੱਥੇ ਇਹਨਾਂ ਦੀ ਚੱਲਦੀ ਆ ਮੈਨੀਫੈਸਟੋ ਚੱਲਦੀ ਆ, ਧਰਨਾ ਲਾਇਆ ਹੋਇਆ ਜਿਹੜਾ ਦੱਸਿਆ ਤੁਹਾਨੂੰ ਆਪਾਂ ਨੇ। ਤੇ ਹੁਣ ਆਪਾਂ ਘਰ ਨੂੰ ਚੱਲਦੇ, ਕਿਉਂਕਿ ਇੱਥੋਂ ਫਿਰ ਆਪਾਂ ਨੇ ਜਾਣਾ ਬਾਅਦ ਚ ਮੈਟਰੋ ਫੜਨੀ ਆ ਤੇ ਉਸ ਤੋਂ ਬਾਅਦ ਫਿਰ ਟ੍ਰੇਨ ਫੜਨੀ ਆ, ਫਿਰ ਗੱਡੀ ਜਾ ਕੇ ਫਿਰ ਘਰ ਨੂੰ ਜਾਣਾ, ਟਾਈਮ ਕਾਫੀ ਹੋ ਜਾਣਾ। ਤੇ ਬਾਕੀ ਇਹ ਪਿਆਸੇ ਘੁੰਮ ਘੁਮਾ ਕੇ ਪਹੁੰਚ ਗਏ ਆਪਾਂ ਜਿੱਥੇ ਪਿਆਸੇ ਤੋਂ ਆਪਾਂ ਗੱਲਬਾਤ ਸ਼ੁਰੂ ਕੀਤੀ ਸੀਗੀ। ਯਾਰ ਇਹ ਪਿਆਸੇ ਬਹੁਤ ਜ਼ਿਆਦਾ ਯਾਦਾਂ ਜੁੜੀ ਹੋਈ ਆਪਣੇ ਪੰਜਾਬੀਆਂ ਦੀਆਂ, ਤਾਂ ਮੈਂ ਸੋਚਿਆ ਸੀ, ਮੈਂ ਕਿਹਾ ਚਲੋ ਜਾ ਕੇ ਆਪਾਂ ਨੂੰ ਜ਼ਰੂਰ ਚਾਹੀਦਾ ਦਿਖਾਉਣਾ ਉਹ ਜਗ੍ਹਾ ਜਿੱਥੇ ਤੋਂ ਪੰਜਾਬੀਆਂ ਨੇ ਆਪਣਾ ਜਿਹੜਾ ਕਰੀਅਰ ਹੈ ਉਹ ਸਟਾਰਟ ਕੀਤਾ ਸੀਗਾ। ਜਿੰਨਾ ਆਪਾਂ 90 ਤੋਂ ਪਹਿਲਾਂ ਦੀ ਗੱਲਬਾਤ ਕਰੀਏ ਤਾਂ ਸਾਰੇ ਜਿੰਨੇ ਪੰਜਾਬੀ ਡੈਡੀ ਉਹਨਾਂ ਦੀ ਉਮਰ ਸੀਗੇ ਨਾ, ਉਹ ਸਾਰੇ ਉਰੇ ਘੁੰਮਦੇ ਫਿਰਦੇ ਸੀਗੇ, ਇੱਥੋਂ ਲੋਕਾਂ ਨੂੰ ਕੰਮ ਵੀ ਮਿਲਦੇ ਸੀਗੇ। ਮਤਲਬ ਇੱਕ ਉਹ ਪੁਆਇੰਟ ਸੀਗਾ ਇਹ ਜਦੋਂ ਪੰਜਾਬੀ ਨਵੇਂ ਨਵੇਂ ਇਟਲੀ ਵਿੱਚ ਆਉਣੇ ਸ਼ੁਰੂ ਹੋਏ ਸੀ ਨਾ, ਇਹ ਪਿਆਸਾ ਹਰੇਕ ਪੰਜਾਬੀ ਨੇ ਹੰਢਾਇਆ ਵਾ। ਇੱਥੇ ਬੈਠੇ ਗੱਲਾਂ ਬਾਤਾਂ ਮਾਰੀਆਂ ਵੀ, ਇੱਥੋਂ ਹੀ ਕੰਮਕਾਰ ਲੋਕਾਂ ਨੂੰ ਮਿਲਦੇ ਸੀਗੇ। ਤੇ ਅੱਜ ਜਿਹੜੇ ਵੱਡੇ ਵੱਡੇ ਪੰਜਾਬੀ ਆਪਣੇ ਵੱਡੇ ਵੱਡੇ ਮਕਾਮਾਂ ਤੇ ਪਹੁੰਚੇ ਹੋਏ ਨੇ, ਉਹ ਇੱਥੋਂ ਹੀ ਸਟਾਰਟ ਕਰਕੇ ਗਏ ਨੇ। ਤੇ ਇਸ ਕਰਕੇ ਸਲੂਟ ਕਰਦੇ ਆਪਾਂ ਇਸ ਧਰਤੀ ਨੂੰ, ਤੇ ਜਿਹਨੇ ਬੜਾ ਸਾਥ ਦਿੱਤਾ ਸਾਡੇ ਬਜ਼ੁਰਗਾਂ ਦਾ, ਸਾਡੀ ਪਿਛਲੀ ਪੀੜ੍ਹੀ ਦਾ, ਕਿਉਂਕਿ ਪਹਿਲੀ ਪੀੜ੍ਹੀ ਮਿੱਤਰੋ ਆ ਕੇ ਰੁਲ ਜਾਂਦੀ ਆ ਪਰਦੇਸਾਂ ਦੇ ਵਿੱਚ, ਇਹ ਸਾਰਿਆਂ ਨੂੰ ਪਤਾ ਹੀ ਆ। ਤੇ ਸਾਡੀ ਜਿਹੜੀ ਪਹਿਲੀ ਪੀੜ੍ਹੀ ਆਈ ਸੀ ਉਹ ਇਸ ਪਿਆਸੇ ਨੂੰ ਬਖੂਬ ਜਾਣਦੀ ਆ ਤੇ ਬੜਾ ਸਾਥ ਦਿੱਤਾ ਇਟਲੀ ਧਰਤੀ ਨੇ ਸਾਡੇ ਸਾਰਿਆਂ ਦਾ। ਤਾਂ ਅਸੀਂ ਅੱਜ ਉਰੇ ਤੱਕ ਪਹੁੰਚੇ ਹਾਂ, ਤਾਂ ਵਲੌਗ ਬਣਾ ਰਹੇ ਹਾਂ, ਤਾਂ ਤੁਹਾਨੂੰ ਦਿਖਾ ਰਹੇ ਹਾਂ। ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਰਿਆਂ ਨੂੰ। ਤੇ ਉਮੀਦ ਕਰਦਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਰਿਓ ਕਲਿੱਕ। ਸਵੇਰੇ ਮਿਲਾਂਗੇ ਸੋਹਣੇ ਜਿਹੇ ਵਲੌਗ ਦੇ ਵਿੱਚ, ਤਦ ਤੱਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।